ਬੀਤੇ ਦਿਨੀ ਨਾਨਕਪੁਰ ਜਗੇੜਾ ਦੇ ਪੈਟਰੋਲ ਪੰਪ ਉੱਤੇ ਡੇਢ ਲੱਖ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੈਟਰੋਲ ਪੰਪ ਦੇ ਮਾਲਕ ਦੁਆਰਾ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਉਂਦੇ ਹੋਏ ਕਿਹਾ ਕਿ ਉਸਦੇ ਹੀ ਕਰਿੰਦੇ, ਜੋ ਕਿ ਪ੍ਰਵਾਸੀ ਸੀ, ਤਕਰੀਬਨ ਡੇਢ ਲੱਖ ਦੀ ਰਾਸ਼ੀ ਲੁੱਟ ਕੇ ਫਰਾਰ ਹੋ ਗਏ। ਉਸ ਤੋਂ ਬਾਅਦ ਖੰਨਾ ਪੁਲਿਸ ਅਧੀਨ ਆਉਂਦੇ ਥਾਣਾ ਮਲੌਦ ਦੀ ਪੁਲਿਸ ਹਰਕਤ ਵਿੱਚ ਆਈ ਅਤੇ ਚੌਵੀ ਘੰਟੇ ਤੋਂ ਪਹਿਲਾਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਮੁਤਾਬਕ ਇਹ ਪ੍ਰਵਾਸੀ ਮੁੰਡੇ ਬਿਹਾਰ ਦੇ ਰਹਿਣ ਵਾਲੇ ਸਨ। ਪੁਲਿਸ ਨੇ ਕਾਰਵਾਈ ਕਰਦਿਆਂ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਗੱਲ ਆਖੀ ਹੈ। ਪੇਸ਼ ਹੈ ਪੱਤਰਕਾਰ ਪ੍ਰਕਾਸ਼ ਸ਼ਰਮਾ ਦੀ ਇਹ ਵਿਸ਼ੇਸ਼ ਰਿਪੋਰਟ।
ਸਰ, ਜਿਹੜੀ ਪੀਸੀ ਕੀਤੀ ਜਾ ਰਹੀ ਹੈ, ਇਹਦਾ ਕੀ ਮੋਟਿਵ ਹੈ ਜੀ?
ਇਹ ਨਾ ਜੀ ਨਾਨਕਪੁਰ ਜਗੇੜਾ ਰੋਡ ਤੇ ਕਪਿਲਾ ਫਿਲਿੰਗ ਸਟੇਸ਼ਨ ਹੈ।
ਜੀ।
ਤਰੀਕ ਉਨੱਤੀ ਚਾਰ ਪੱਚੀ ਨੂੰ ਸਾਨੂੰ ਸ਼ਾਮ ਨੂੰ ਇਤਲਾਹ ਮਿਲੀ ਸੀ ਉਹਦੇ ਮੈਨੇਜਰ ਵੱਲੋਂ, ਬੂਟਾ ਖਾਨ ਵੱਲੋਂ, ਵੀ ਇਹਨਾਂ ਦੇ ਪੰਪ ਤੇ ਜਿਹੜੇ ਬੰਦੇ ਕਰਿੰਦੇ ਕੰਮ ਕਰਦੇ ਨੇ, ਪ੍ਰਵੀਨ ਕੁਮਾਰ ਤੇ ਸਿਕੰਦਰ ਝਾ, ਇਹ ਉੱਥੋਂ ਕਰੀਬ ਡੇਢ ਕੁ ਲੱਖ ਰੁਪਏ ਚੋਰੀ ਕਰਕੇ ਨੱਠ ਗਏ ਨੇ।
ਜੀ। ਠੀਕ ਹੈ ਜੀ।
ਤੇ ਇਹ ਜਦੋਂ ਸਾਡੇ ਕੋਲ ਆਏ, ਅਸੀਂ ਮੁਕੱਦਮਾ ਦਰਜ ਕੀਤਾ ਇਹਨਾਂ ਦੇ ਖਿਲਾਫ ਬਾਈ ਨੇਮ, ਤੇ ਐਸਐਚਓ ਸਾਹਿਬ, ਇਹਨਾਂ ਦੀ ਟੀਮ, ਆਪਣੇ ਇੰਚਾਰਜ ਚਰਨਜੀਤ ਜਿਹੜੇ ਹੈਗੇ ਨੇ, ਇਹਨਾਂ ਨੇ ਕਾਫੀ ਐਫਰਟਸ ਕਰਕੇ ਦੋਨਾਂ ਨੂੰ ਫੜਿਆ ਤੇ ਇੱਕ ਲੱਖ ਅਠੱਤੀ ਹਜ਼ਾਰ ਰੁਪਇਆ ਬਰਾਮਦ ਕਰਵਾਇਆ।
ਤੇ ਪਹਿਲਾਂ ਵੀ ਸਰ ਇਹਨਾਂ ਤੋਂ ਕੋਈ ਮੁਕੱਦਮੇ ਦਰਜ ਨੇ ਜੀ?
ਉਹ ਅਸੀਂ ਇਨਵੈਸਟੀਗੇਸ਼ਨ ਦੇ ਫਰਦਰ ਉਹਦਾ ਪਾਰਟ ਹੈ, ਉਹ ਦੇਖ ਕੇ ਅਸੀਂ।
ਤੇ ਇਹ ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਹੈਗੇ ਜੀ ਪ੍ਰਵੀਨ ਕੁਮਾਰ ਝਾ, ਲਡੌਰ ਹੈ ਜੀ, ਪੀਐਸ ਗਿਆ ਘਾਟ, ਡਿਸਟ੍ਰਿਕਟ ਮੁਜ਼ੱਫਰਪੁਰ, ਬਿਹਾਰ ਦੇ ਨੇ ਜੀ।
ਠੀਕ ਹੈ ਜੀ। ਤੇ ਪਹਿਲਾਂ ਵੀ ਇਹਨਾਂ ਨੇ ਕਦੇ ਅੰਜਾਮ ਦਿੱਤਾ ਇਦਾਂ ਦੀ ਵਾਰਦਾਤ ਨੂੰ ਤਰੀਕ?
ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ, ਇਹਨਾਂ ਨੂੰ ਰਿਮਾਂਡ ਲਿਆ ਹੈ, ਉਹਦੇ ਵਿੱਚ ਸਾਰਾ ਕਲੀਅਰ ਕਰਾਂਗੇ।
ਤੇ ਕਿੰਨੇ ਦਿਨਾਂ ਦਾ ਰਿਮਾਂਡ ਸਰ ਇਹਨਾਂ ਦਾ ਲਿਆ ਜੀ?
ਇਹਨਾਂ ਦੋ ਦਿਨ ਦਾ ਸੀਗਾ।
ਤੇ ਕਿਹੜੀ ਕਿਹੜੀ ਧਾਰਾਵਾਂ ਨਾਲ ਪਰਚੇ ਦਰਜ ਕੀਤੇ ਨੇ ਇਹਨਾਂ ਤੇ?
ਇਹ ਤਿੰਨ ਸੌ ਤਿੰਨ ਯਾਨੀ ਤਿੰਨ ਸੌ ਉਨਾਸੀ, ਤਿੰਨ ਸੌ ਤਿੰਨ ਜਿਮਨ ਦੋ, ਤਿੰਨ ਸੌ ਸਤਾਰਾਂ ਦੋ, ਤਿੰਨ ਸੌ ਅਠੱਤੀ
ਜੀ।
ਬੀਐਨਐਸ ਦੀ।
ਠੀਕ ਹੈ ਸਰ, thank you.